ਦਵਾਈਆਂ ਜਿਹੜੀਆਂ ਨੇ ਅੰਦਰੋਂ ਹਸਪਤਾਲ ਦੇ ਅੰਦਰੋਂ ਮਿਲੀਆਂ ਤੁਹਾਨੂੰ ਜਾਂ ਨਹੀਂ ਮਿਲੀਆਂ?
ਨਹੀਂ, ਮੈਨੂੰ ਇੱਕ ਵੀ ਮੈਡੀਸਿਨ ਨਹੀਂ ਮਿਲੀ ਅੰਦਰੋਂ, ਬਾਹਰੋਂ ਹੀ ਲਵਾਂਗੇ।
ਤੇ ਅਸੀਂ ਦਵਾਈ ਲੈਣ ਆਏ, ਮਤਲਬ ਕਿ ਈਸੀਜੀ ਵੀ ਕਰਾਉਣੀ ਸੀਗੀ, ਈਸੀਜੀ ਉਹਨਾਂ ਨੇ ਕੀਤੀ ਨਹੀਂ, ਕਹਿੰਦੇ ਕੱਲ੍ਹ ਨੂੰ ਆਈਓ, ਕੱਲ੍ਹ ਨੂੰ ਕਰਾਂਗੇ।
ਹਾਂ
ਦਵਾਈ ਥੋੜ੍ਹੀ ਜਿਹੀ ਮਿਲ ਗਈ, ਬਾਕੀ ਦੋ ਦਵਾਈਆਂ ਨਹੀਂ ਮਿਲੀਆਂ।
ਹਾਂ
ਉਹ ਕਹਿੰਦੇ ਮਤਲਬ ਕਿ ਤੁਸੀਂ ਬਾਹਰੋਂ ਲੈ ਲਿਓ। ਈਸੀਜੀ ਵੀ ਕਰਾਉਣ ਆਈ ਸੀ, ਮਤਲਬ ਕਿ ਈਸੀਜੀ ਕਰਾਉਣ ਆਏ ਸੀਗੇ।
ਹਾਂ ਉਹ ਉਹ ਕਿਉਂ ਨਹੀਂ ਕੀਤੀ ਗਈ?
ਡਾਕਟਰ ਕਹਿੰਦੇ, ਉਹ
ਕੀ ਕਹਿੰਦੇ?
ਕਹਿੰਦੇ ਸਟਾਫ ਨਹੀਂ ਹੈਗਾ।
ਕਹਿੰਦੇ ਸਟਾਫ ਨਹੀਂ ਹੈਗਾ ਅੱਜ, ਮਤਲਬ ਇਹ ਕੱਲ੍ਹ ਨੂੰ ਕਰਾਈਓ।
ਹਾਂ, ਮਤਲਬ ਅੱਜ ਹਸਪਤਾਲ ਦੇ ਵਿੱਚ ਸਟਾਫ ਨਹੀਂ ਹੈਗਾ, ਤੁਸੀਂ ਕੱਲ ਨੂੰ ਆਇਓ।
ਹਾਂਜੀ।
ਸਟਾਫ ਨੇ ਇੱਥੇ ਹੁੰਦਾ ਕਾਹਦਾ ਸਟਾਫ? ਮੈਂ ਅੱਗੇ ਕੀ ਵਾਰੀ ਦਵਾਈ ਲੈਣ ਆਇਆ ਜੀ ਗੋਡਿਆਂ ਦੀ, ਹੈ ਨਹੀਂ ਜੀ, ਬਾਹਰ ਹੀ ਲਿਖ ਕੇ ਦਿੰਦੇ, ਇੱਕ ਦੋ ਦੇ ਦਿੰਦੇ, ਬਾਕੀ ਬਾਹਰ ਦੀ ਮਹਿੰਗੇ ਭਾਅ ਦੀ ਲਿਖ ਕੇ ਦਿੰਦੇ ਆ।
ਤੇ ਵੈਸੇ ਜਾਣੀ ਜਿਹੜਾ ਤਕਰੀਬਨ ਜਿਹੜਾ ਸਟਾਕ ਲੱਗਦਾ ਸੀ ਸਾਡੇ ਕੋਲ ਮੈਡੀਸਨ ਲੱਗਦੀ ਹੈ, ਉਹ ਤਕਰੀਬਨ ਅਵੇਲੇਬਲ ਹੋ ਗਈ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਹਾਂ ਦੀਪਕ ਚੰਨਣਾ। ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਸੀਗਾ ਕਿ ਛੱਬੀ ਜਨਵਰੀ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਜਿਹੜੀ ਦਵਾਈ ਹੈ ਉਹ ਸਰਕਾਰੀ ਹਸਪਤਾਲਾਂ ਦੇ ਵਿੱਚੋਂ ਹੀ ਦਿੱਤੀ ਜਾਊਗੀ। ਜੇ ਕੋਈ ਪੇਸ਼ੈਂਟ ਸਰਕਾਰੀ ਹਸਪਤਾਲ ਦੇ ਵਿੱਚ ਆਪਣਾ ਇਲਾਜ ਕਰਵਾਉਣ ਦੇ ਲਈ ਜਾਂ ਕਿਸੇ ਵੀ ਚੀਜ਼ ਦੀ ਦਵਾਈ ਲੈਣ ਦੇ ਲਈ ਆਉਂਦਾ ਹੈ ਤਾਂ ਉਸ ਨੂੰ ਜਿਹੜੀ ਦਵਾਈ ਹੈ, ਚਾਹੇ ਉਹ ਮਹਿੰਗੀ ਹੈ ਚਾਹੇ ਸਸਤੀ ਹੈ, ਉਹ ਹਸਪਤਾਲ ਦੇ ਵਿੱਚੋਂ ਹੀ ਮਿਲੂਗੀ। ਉਸ ਨੂੰ ਬਾਹਰ ਦੀ ਦਵਾਈ ਹੈ ਜਿਹੜੀ ਉਹ ਨਹੀਂ ਲਿਖ ਕੇ ਦਿੱਤੀ ਜਾਊਗੀ। ਪਰ ਪਹਿਲਾਂ ਕੀ ਹੁੰਦਾ ਸੀਗਾ ਕਿ ਦਵਾਈਆਂ ਜਿਹੜੀਆਂ ਨੇ, ਕੁਝ ਕੁ ਦਵਾਈਆਂ ਜਿਹੜੀਆਂ ਹਸਪਤਾਲ ਦੇ ਵਿੱਚ ਹੁੰਦੀਆਂ ਸੀਗੀਆਂ ਉਹ ਹਸਪਤਾਲ ਤੋਂ ਦਿੱਤੀਆਂ ਜਾਂਦੀਆਂ ਸੀ, ਪਰ ਕੁਝ ਕੁ ਦਵਾਈਆਂ ਬਾਹਰ ਦੀਆਂ ਲਿਖ ਦਿੱਤੀਆਂ ਜਾਂਦੀਆਂ ਸੀ। ਕੀ ਅਸਲ ਦੇ ਵਿੱਚ ਇਹ ਕਹਾਣੀ ਸੱਚ ਹੈ? ਇਹ ਕੰਮ ਹੋ ਰਿਹਾ ਹੋਇਆ ਹਸਪਤਾਲ ਦੇ ਵਿੱਚ ਦਵਾਈ ਹੈ ਜਿਹੜੀ ਉਹ ਮਿਲ ਰਹੀ ਹੋਈ ਹੈ ਜਾਂ ਨਹੀਂ ਮਿਲ ਰਹੀ? ਅਸੀਂ ਅੱਜ ਮਾਛੀਵਾੜਾ ਸਾਹਿਬ ਦੇ ਸਿਵਲ ਹਸਪਤਾਲ ਦੇ ਵਿੱਚ, ਸਰਕਾਰੀ ਹਸਪਤਾਲ ਦੇ ਵਿੱਚ ਮੌਜੂਦ ਹਾਂ। ਕੁਝ ਪੇਸ਼ੈਂਟਸ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਉਹ ਇੱਥੇ ਦਵਾਈ ਲੈਣ ਦੇ ਲਈ ਆਏ ਹੋਏ ਸੀਗੇ। ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਹੈ ਰਕਸ਼ਾ ਮਿੱਤਲ, ਅਸੀਂ ਮਾਛੀਵਾੜੇ ਦੇ ਰਹਿਣ ਵਾਲੇ ਹਾਂ।
ਅਹ ਕੀ ਪ੍ਰੋਬਲਮ ਸੀਗੀ ਤੁਹਾਨੂੰ, ਤੁਸੀਂ ਅੱਜ ਮਾਛੀਵਾੜਾ ਸਾਹਿਬ ਦੇ ਸਰਕਾਰੀ ਹਸਪਤਾਲ ਦੇ ਵਿੱਚ ਆਏ ਹੋਏ ਹੋ?
ਇਹ ਮੇਰੇ ਛਾਤੀ 'ਚ ਪੇਨ ਹੋ ਰਹੀ ਸੀ ਤੇ ਪਿੱਠ 'ਚ, ਤੇ ਅਸੀਂ ਦਵਾਈ ਲੈਣ ਆਏ, ਮਤਲਬ ਕਿ ਈਸੀਜੀ ਵੀ ਕਰਾਉਣੀ ਸੀਗੀ, ਈਸੀਜੀ ਉਹਨਾਂ ਨੇ ਕੀਤੀ ਨਹੀਂ, ਕਹਿੰਦੇ ਕੱਲ੍ਹ ਨੂੰ ਆਈਓ, ਕੱਲ੍ਹ ਨੂੰ ਕਰਾਂਗੇ।
ਹਾਂ ਹਾਂ
ਦਵਾਈ ਥੋੜ੍ਹੀ ਜਿਹੀ ਮਿਲ ਗਈ, ਬਾਕੀ ਦੋ ਦਵਾਈਆਂ ਨਹੀਂ ਮਿਲੀਆਂ।
ਹਾਂ
ਉਹ ਕਹਿੰਦੇ ਮਤਲਬ ਕਿ ਤੁਸੀਂ ਬਾਹਰੋਂ ਲੈ ਲਿਓ।
ਹਾਂ ਮਤਲਬ ਕਿ ਦੋ ਤਿੰਨ ਦਵਾਈਆਂ ਹਸਪੀਟਲ ਦੇ ਵਿੱਚੋਂ ਮਿਲ ਗਈਆਂ, ਬਾਕੀ ਦੀਆਂ ਉਹਨਾਂ ਨੇ ਲਿਖਤੀਆਂ ਕਿ ਬਾਹਰੋਂ ਲੈ ਲਿਓ।
ਹਾਂਜੀ।
ਕਿੰਨੇ ਕੁ ਸਮੇਂ ਤੋਂ ਦਵਾਈ ਲੈ ਰਹੇ ਹੋ ਇਸ ਹਸਪਤਾਲ ਤੋਂ, ਸਰਕਾਰੀ ਤੋਂ?
ਨਹੀਂ, ਮੈਂ ਤਾਂ ਅੱਜ ਪਹਿਲੀ ਵਾਰੀ ਆਈ ਹਾਂ।
ਫਸਟ ਟਾਈਮ ਆਏ ਹੋ।
ਹਾਂਜੀ।
ਪਰ ਪੰਜਾਬ ਦੀ ਸਰਕਾਰ ਤਾਂ ਕਹਿੰਦੀ ਹੈ ਕਿ ਛੱਬੀ ਜਨਵਰੀ ਤੋਂ ਬਾਅਦ ਜਿਹੜਾ ਵੀ ਕੋਈ ਮਰੀਜ਼ ਜਾਂ ਪੇਸ਼ੈਂਟ ਹਸਪਤਾਲ ਚ ਆਊਗਾ, ਉਹਨੂੰ ਦਵਾਈ ਹੈ ਜਿਹੜੀ ਬਾਹਰ ਦੀ ਦਵਾਈ ਨਹੀਂ ਲਿਖ ਕੇ ਦਿੱਤੀ ਜਾਊਗੀ, ਸਾਰੀ ਹਸਪਤਾਲ ਚੋਂ ਹੀ ਮਿਲੂਗੀ।
ਫਿਰ ਠੀਕ ਆ।
ਹੂੰ
ਨਹੀਂ, ਇੱਧਰ ਕੋਈ ਨਹੀਂ ਹੈ ਗੱਲ, ਮਿਲਦੀ ਨਹੀਂ ਹੈ।
ਇਸ ਤਰ੍ਹਾਂ ਕੋਈ ਗੱਲ ਨਹੀਂ, ਮਿਲੀ ਨਹੀਂ ਹੈ, ਦੋ ਦਵਾਈਆਂ ਨਹੀਂ ਮਿਲੀਆਂ ਹੈਗੀਆਂ।
ਹੂੰ ਦੋ ਦਵਾਈਆਂ ਬਾਹਰ ਦੀਆਂ ਲਿਖ ਕੇ ਦਿੱਤੀਆਂ, ਕੀ ਕਿਹਾ ਡਾਕਟਰ ਸਾਹਿਬ ਨੇ ਤੁਹਾਨੂੰ?
ਹਾਂਜੀ। ਉਹ ਕਹਿੰਦੇ ਵੀ ਉਹਨਾਂ ਨੇ ਤਾਂ ਇੱਕੋ ਹੀ ਕਿਹਾ ਸੀਗਾ ਅੰਦਰ, ਕਹਿੰਦੇ ਵੀ ਇੱਕ ਦਵਾਈ ਉਹ ਵੀ ਖਤਮ ਹੋਈ, ਉਹ ਵੀ ਤੁਸੀਂ ਬਾਹਰੋਂ ਹੀ ਲੈ ਲਿਓ, ਦੋ ਦਵਾਈਆਂ ਤੁਹਾਨੂੰ ਬਾਹਰਲੀਆਂ ਲੈਣੀਆਂ ਪੈਣੀਆਂ।
ਹਾਂ ਹਾਂ ਤੇ ਹੋਰ ਤੁਸੀਂ ਕੀ ਦੱਸਿਆ ਕਿ ਈਸੀਜੀ ਕਰਾਉਣ ਆਏ ਸੀ, ਕਿਸ ਤਰ੍ਹਾਂ?
ਈਸੀਜੀ ਵੀ ਕਰਾਉਣ ਆਈ ਸੀ, ਮਤਲਬ ਕਿ ਈਸੀਜੀ ਕਰਾਉਣ ਆਏ ਸੀਗੇ।
ਹਾਂ, ਉਹ ਉਹ ਕਿਉਂ ਨਹੀਂ ਕੀਤੀ ਗਈ?
ਡਾਕਟਰ ਕਹਿੰਦੇ, ਉਹ
ਕੀ ਕਹਿੰਦੇ?
ਕਹਿੰਦੇ ਸਟਾਫ ਨਹੀਂ ਹੈਗਾ।
ਕਹਿੰਦੇ ਸਟਾਫ ਨਹੀਂ ਹੈਗਾ ਅੱਜ, ਮਤਲਬ ਇਹ ਕੱਲ੍ਹ ਨੂੰ ਕਰਾਈਓ।
ਹਾਂ, ਮਤਲਬ ਅੱਜ ਹਸਪਤਾਲ ਦੇ ਵਿੱਚ ਸਟਾਫ ਨਹੀਂ ਹੈਗਾ, ਤੁਸੀਂ ਕੱਲ ਨੂੰ ਆਇਓ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਦੇ ਕੰਮਾਂ ਨੂੰ? ਸਰਕਾਰ ਤਾਂ ਕਹਿੰਦੀ ਹੈ ਵੀ ਪੂਰੀ ਸਾਡੇ ਵੱਲੋਂ ਕੋਸ਼ਿਸ਼ ਹੈ, ਹਸਪਤਾਲ ਸਿਹਤ ਸਹੂਲਤਾਂ ਵਧੀਆ ਦਿੱਤੀਆਂ ਜਾ ਰਹੀਆਂ ਨੇ।
ਕੋਈ ਵਧੀਆ ਨਹੀਂ ਹੈਗਾ, ਕੋਈ ਵਧੀਆ ਨਹੀਂ ਹੈ, ਮਤਲਬ ਕਿ ਐਵੇਂ ਹੀ ਕਹਿ ਦਿੰਦੇ ਨੇ ਵੀ ਸਰਕਾਰ ਵਧੀਆ ਵਾ।
ਹਾਂ। ਹੂੰ।
ਨਹੀਂ ਨਹੀਂ, ਕੋਈ ਵਧੀਆ ਨਹੀਂ ਹੈ।
ਹੂੰ। ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਕੀ ਮੰਗ ਕਰਦੇ?
ਇਹੀ ਹੈ ਵੀ ਕੰਮ
ਫਿਰ ਸਾਨੂੰ ਮਤਲਬ ਕੰਮ ਵਧੀਆ।
ਹਾਂ।
ਇਹ ਕੰਮ ਵਧੀਆ ਹੋਣਾ ਚਾਹੀਦਾ ਤੇ ਦਵਾਈ ਜਿੰਨੀ ਕਿ ਜਿਹੜੀ ਸਾਰੀ ਅੰਦਰੋਂ ਮਿਲਣੀ ਚਾਹੀਦੀ ਹੈ। ਇਹ ਮੇਰੇ ਖਿਆਲ ਦੇ ਵਿੱਚ ਤਾਂ ਇਹ ਜਿੰਨੀ ਕਿ ਜਿਹੜੀ ਦਵਾਈਆਂ ਨੇ ਇਹ ਬਾਹਰ ਜਾਂਦੀਆਂ ਨੇ, ਇਹ ਪੰਜਾਹ ਪਰਸੈਂਟ ਤਾਂ ਦਵਾਈਆਂ ਬਾਹਰ ਜਾਂਦੀਆਂ ਨੇ ਜੀ ਇਹ।
ਹਾਂ। ਹਾਂ। ਹੂੰ। ਪਰ ਸਰਕਾਰ ਨੇ ਤਾਂ ਕਿਹਾ ਹੋਇਆ ਕਿ ਹਸਪਤਾਲ ਦੇ ਵਿੱਚੋਂ ਹੀ ਦਵਾਈਆਂ ਦੇਵਾਂਗੇ ਸਾਰੀਆਂ, ਚਾਹੇ ਕੋਈ ਵੀ ਹੋਵੇ।
ਬਸ ਮੈਂ ਇਹ ਅਪੀਲ ਕਰਨਾ।
ਜੇ ਹਸਪਤਾਲ ਦੇ ਵਿੱਚ ਨਹੀਂ ਮਿਲਦੀ ਤਾਂ ਡਾਕਟਰ ਸਾਹਿਬ ਬਾਜ਼ਾਰੋਂ ਲੈ ਕੇ ਆਪ ਲੈ ਕੇ ਆਉਣਗੇ, ਦੇਣਗੇ।
ਨਹੀਂ ਜੀ, ਆਪ ਕਿੱਥੇ ਜਾਂਦੇ ਆ ਜੀ, ਆਪ ਤਾਂ ਗੇੜੇ ਲਵਾਈ ਜਾਂਦੇ ਆ ਇੱਥੇ ਆਪਣੇ ਜਿਹੜੇ ਹੈਗੀਆਂ ਨੇ।
ਹਾਂ। ਹਾਂ।
ਬਸ ਰੱਬੇ ਭਲੀ ਆ ਜੀ, ਪੁੱਛੋ ਨਾ ਤੁਸੀਂ ਕੀ ਕੀ ਇਹ।
ਹੂੰ। ਅ, ਜਿਵੇਂ ਤੁਸੀਂ ਦੱਸਿਆ, ਤੁਹਾਡੇ ਤੁਹਾਡੇ ਕੀ ਲੱਗਦੇ ਨੇ?
ਹਾਂ, ਮੇਰੀ ਮਿਸਿਸ ਆਈ ਇਹ।
ਮਿਸਿਸ ਨੇ ਤੁਹਾਡੀ।
ਹਾਂਜੀ
ਅ, ਕੀ ਈ ਸੀ ਜੀ ਲਈ ਕਹਿ ਦਿੱਤਾ ਉਹਨਾਂ ਨੇ ਕਿ ਅੱਜ ਸਟਾਫ ਨਹੀਂ ਆਇਆ, ਕਿਸ ਤਰ੍ਹਾਂ ਦੇਖਦੇ ਹੋ ਇਸ ਗੱਲ ਨੂੰ?
ਹਾਂ, ਸਟਾਫ ਨਹੀਂ ਹੈ ਜੀ। ਲੈ ਸਟਾਫ ਨੇ ਇੱਥੇ ਹੁੰਦਾ ਕਾਹਦਾ ਸਟਾਫ? ਮੈਂ ਅੱਗੇ ਕੀ ਵਾਰੀ ਦਵਾਈ ਲੈਣ ਆਇਆ ਜੀ ਗੋਡਿਆਂ ਦੀ, ਹੈ ਨਹੀਂ ਜੀ, ਬਾਹਰ ਹੀ ਲਿਖ ਕੇ ਦਿੰਦੇ, ਇੱਕ ਦੋ ਦੇ ਦਿੰਦੇ, ਬਾਕੀ ਬਾਹਰ ਦੀ ਮਹਿੰਗੇ ਭਾਅ ਦੀ ਲਿਖ ਕੇ ਦਿੰਦੇ ਆ।
ਹੂੰ। ਹੂੰ।
ਬਾਹਰੋਂ ਜਾਣੀ ਕਿ ਜਿਹੜੇ ਬੈਠਾ ਕਮਿਸ਼ਨਰ ਵਾਲਾ ਜੀ, ਇੱਥੇ ਮਿਲਦੀ ਹੈ ਜੀ, ਪਤਾ ਨਹੀਂ ਉਹਦਾ ਕਮਿਸ਼ਨ ਕੀਤਾ ਹੈ ਨਾਲ, ਹੋਰ ਬਾਜ਼ਾਰੋਂ ਕਿਤੇ ਮਿਲਣੀ ਨਹੀਂ ਹੈਗੀ।
ਹੂੰ। ਹੂੰ।
ਜਿਹੜਾ ਹਸਪਤਾਲ ਦੇ ਬਾਹਰ ਬੈਠਾ ਜੀ, ਉਹਦੇ ਕੋਲ ਹੀ ਮਿਲਣੀ ਹੈ ਦਵਾਈ।
ਉਹਦੇ ਕੋਲੋਂ ਹੀ ਮਿਲਦੀ।
ਹਾਂਜੀ, ਹੋਰ ਬਾਹਰੋਂ ਨਹੀਂ ਮਿਲਣੀ ਹੈ। ਉਹ ਬਹੁਤ ਤਕੜੀਆਂ ਦੁਕਾਨਾਂ ਹੋਰ ਕਮਿਸ਼ਨਰ ਦੀਆਂ, ਉਹਨਾਂ ਕੋਲੋਂ ਨਹੀਂ ਮਿਲਦੀਆਂ ਹੈਗੀਆਂ।
ਹੂੰ। ਹੂੰ। ਅ, ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਕੀ ਮੰਗ?
ਪੰਜਾਬ ਸਰਕਾਰ ਨੂੰ ਅਪੀਲ ਤਾਂ ਇਹ ਹੈ ਵੀ ਉਹਨਾਂ ਨੂੰ ਜਾਣੀ ਕਿ ਗੌਰ ਕਰਨੀ ਚਾਹੀਦੀ ਹੈ, ਗੇੜਾ ਰੱਖਣਾ ਚਾਹੀਦਾ, ਡਾਕਟਰ ਖਿੱਚ ਕੇ ਰੱਖਣਾ ਚਾਹੀਦਾ।
ਤਾਂ ਕੁਝ ਹੋਰ ਪੇਸ਼ੈਂਟਸ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਸੀ?
ਗਗਨਜੋਤ ਕੌਰ, ਹੰਬੋਵਾਲ ਪਿੰਡ ਹੈ ਮੇਰਾ।
ਅ, ਕਿਸ ਚੀਜ਼ ਦੀ ਦਵਾਈ ਲੈਣ ਦੇ ਲਈ ਆਏ ਸੀ?
ਮੈਂ ਫੇਸ ਦੇ ਉੱਪਰ ਮੇਰੇ ਡੋਟਸ ਹੋ ਰਹੀਆਂ ਨੇ, ਉਸ ਚੀਜ਼ ਦੀ ਮੈਂ ਮੈਡੀਸਿਨ ਲੈਣ ਆਈ ਸੀ।
ਹੂੰ। ਅ, ਤੇ ਦਵਾਈਆਂ ਜਿਹੜੀਆਂ ਨੇ ਅੰਦਰੋਂ ਹਸਪਤਾਲ ਦੇ ਅੰਦਰੋਂ ਮਿਲੀਆਂ ਤੁਹਾਨੂੰ ਜਾਂ ਨਹੀਂ ਮਿਲੀਆਂ?
ਨਹੀਂ, ਮੈਨੂੰ ਇੱਕ ਵੀ ਮੈਡੀਸਿਨ ਨਹੀਂ ਮਿਲੀ ਅੰਦਰੋਂ, ਬਾਹਰੋਂ ਹੀ ਲਵਾਂਗੀ।
ਅ, ਕਿੰਨੀਆਂ ਦਵਾਈਆਂ ਲਿਖੀਆਂ ਉਹਨਾਂ ਨੇ ਹਸਪੀਟਲ ਵਾਲਿਆਂ ਨੇ ਅੰਦਰੋਂ? ਕਿ ਕਿੰਨੀਆਂ ਦਵਾਈਆਂ ਲੈਣੀ ਬਾਹਰੋਂ ਲੈਣੀਆਂ?
ਲਗਭਗ ਚਾਰ ਜਾਂ ਪੰਜ ਹੈਗੀਆਂ ਨੇ।
ਚਾਰ ਪੰਜ ਦਵਾਈਆਂ।
ਹਾਂਜੀ।
ਅ, ਅੰਦਰੋਂ ਇੱਕ ਵੀ ਦਵਾਈ ਨਹੀਂ ਮਿਲੀ ਹੈਗੀ?
ਨਹੀਂ ਜੀ, ਇੱਕ ਵੀ ਨਹੀਂ ਮਿਲੀ।
ਅ, ਪਰ ਪੰਜਾਬ ਦੀ ਸਰਕਾਰ ਤਾਂ ਕਹਿੰਦੀ ਸੀ ਕਿ ਛੱਬੀ ਜਨਵਰੀ ਤੋਂ ਬਾਅਦ ਅ, ਸਰਕਾਰੀ ਹਸਪਤਾਲ ਦੇ ਅੰਦਰੋਂ ਹੀ ਦਵਾਈ ਦਿੱਤੀ ਜਾਊਗੀ, ਬਾਹਰੋਂ ਕੋਈ ਵੀ ਦਵਾਈ ਨਹੀਂ ਲਿਖ ਕੇ ਦਿੱਤੀ ਜਾਊਗੀ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਇਸ ਗੱਲ ਨੂੰ?
ਇਹ ਤਾਂ ਗਲਤ ਗੱਲ ਹੈ ਨਾ ਫਿਰ, ਅੰਦਰੋਂ ਕੋਈ ਮੈਡੀਸਿਨ ਨਹੀਂ ਮਿਲੇਗੀ ਜਦੋਂ ਬਾਹਰੋਂ ਹੀ ਲੈਣੀ ਪੈਗੀ ਹੈ ਨਾ।
ਹੂੰ। ਹੂੰ। ਹੂੰ।
ਇਹ ਤਾਂ ਗਲਤ ਗੱਲ ਹੈ ਕਿ ਅੰਦਰੋਂ ਮਿਲਣੀ ਚਾਹੀਦੀ।
ਅ, ਕੀ ਅਪੀਲ ਕਰਦੇ ਹੋ, ਮੰਗ ਕੀ ਕਰਦੇ ਹੋ?
ਅੰਦਰੋਂ ਮੈਡੀਸਿਨਸ ਮਿਲਣੀਆਂ ਚਾਹੀਦੀਆਂ ਜਿੰਨਾ ਕੁ ਹੈ ਨਾ, ਸਾਰੇ ਇੱਦਾਂ ਹੀ ਕਰਕੇ ਸੋਚ ਕੇ ਆ ਰਹੇ ਆ ਕਿ ਸਾਨੂੰ ਸਹੀ ਮਤਲਬ ਹੈਲਥ ਵਗੈਰਾ ਦਾ ਹੋਵੇ ਹੈ ਨਾ, ਤਾਂ ਕਰਕੇ ਅੰਦਰੋਂ ਹੀ ਮਿਲਣੀ ਚਾਹੀਦੀ ਹੈ ਮੈਡੀਸਿਨ, ਬਾਹਰੋਂ ਨਹੀਂ ਲੈਣੀ ਚਾਹੀਦੀ।
ਹੂੰ। ਹੂੰ। ਹਸਪਤਾਲ ਦੀ ਫਾਰਮੇਸੀ ਦੇ ਵਿੱਚ ਮੌਜੂਦ ਹਾਂ, ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਦੇਵ ਸਿੰਘ ਹੈ ਜੀ।
ਅ, ਕਿਸ ਤਰ੍ਹਾਂ ਦੇਖਦੇ ਹੋ ਤੇ ਕਿੰਨੇ ਕੁ ਪੇਸ਼ੈਂਟਸ ਨੇ ਜੇ ਰੋਜ਼ ਦੇ ਗੱਲ ਕਰੀਏ ਦਵਾਈਆਂ ਲੈਣ ਦੇ ਲਈ ਹਸਪੀਟਲ ਦੇ ਵਿੱਚ ਆ ਰਹੇ ਹੋਏ?
ਤਕਰੀਬਨ ਜੀ ਡੇਢ ਸੌ ਤੋਂ ਲੈ ਕੇ ਦੋ ਸੌ ਤੱਕ ਪੇਸ਼ੈਂਟ ਆਪਣੇ ਕੋਲ ਆਉਂਦਾ ਜੀ। ਹਾਂਜੀ।
ਤੇ ਸਰ, ਜਿਹੜੀਆਂ ਦਵਾਈਆਂ ਨੇ ਉਹ ਕਿੰਨੀਆਂ ਕੁ ਬਾਹਰ ਦੀਆਂ ਲਿਖ ਕੇ ਦਿੱਤੀਆਂ ਜਾਂਦੀਆਂ ਨੇ ਤੇ ਕਿੰਨੀਆਂ ਕੁ ਹਸਪੀਟਲ ਦੇ ਅੰਦਰੋਂ ਹੀ ਦਿੱਤੀਆਂ ਜਾਂਦੀਆਂ?
ਹੁਣ ਤਾਂ ਤਕਰੀਬਨ ਸਾਰੀਆਂ ਅੰਦਰੋਂ ਹੀ ਦਿੱਤੀਆਂ ਜਾਂਦੀਆਂ ਨੇ।
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇੱਕ ਐਲਾਨ ਕੀਤਾ ਸੀ ਕਿ ਛੱਬੀ ਜਨਵਰੀ ਤੋਂ ਬਾਅਦ ਜਿੰਨੀਆਂ ਵੀ ਦਵਾਈਆਂ ਨੇ ਉਹ Hospital ਦੇ ਵਿੱਚੋਂ ਹੀ ਮਿਲਣਗੀਆਂ।
ਹਾਂਜੀ ਹਾਂਜੀ, ਉਹ ਸਾਡੇ ਕੋਲ ਅਵੇਲੇਬਲ ਹੋ ਗਈਆਂ ਨੇ ਜੀ, ਅਸੀਂ ਤੇ ਦੇ ਰਹੇ ਹਾਂ।
ਹਾਂ, ਤੇ ਸਟਾਕ ਆ ਗਿਆ ਹੋਇਆ ਸਰਕਾਰ ਵੱਲੋਂ ਤੁਹਾਡੇ ਕੋਲ ਪਿੱਛੋਂ ਸਾਰਾ?
ਆ ਆ ਗਿਆ ਜੀ, ਆ ਗਿਆ।
ਤੇ ਹਜੇ ਕਿ ਹਜੇ ਵੀ ਕੋਈ ਕਮੀ ਹੈਗੀ ਹੈ ਵੀ ਬਾਹਰ ਦੀਆਂ ਦਵਾਈਆਂ ਜਿਹੜੀਆਂ ਨਹੀਂ ਆਈਆਂ?
ਨਹੀਂ, ਤਕਰੀਬਨ ਆ ਗਿਆ ਜੀ, ਵੈਸੇ ਤਕਰੀਬਨ ਸੌ ਪਰਸੈਂਟ ਆ ਗਿਆ ਜੀ।
ਪਰ ਅਸੀਂ ਇੱਥੇ ਪੇਸ਼ੈਂਟਸ ਨਾਲ ਗੱਲਬਾਤ ਕੀਤੀ ਹੈ, ਦੋ ਤੋਂ ਤਿੰਨ ਪੇਸ਼ੈਂਟਸ ਨਾਲ, ਉਹਨਾਂ ਦਾ ਇਹ ਕਹਿਣਾ ਕਿ ਸਾਨੂੰ ਤਾਂ ਹਜੇ ਵੀ ਦਵਾਈਆਂ ਬਾਹਰ ਦੀਆਂ ਹੀ ਲਿਖ ਕੇ ਦਿੱਤੀਆਂ ਜਾ ਰਹੀਆਂ, Hospital ਦੇ ਵਿੱਚੋਂ ਨਹੀਂ ਦਿੱਤੀ ਜਾ ਰਹੀ ਕੋਈ ਦਵਾਈ।
ਕੋਈ ਰੇਅਰ ਚਾਂਸ ਹੋ ਸਕਦਾ ਜੀ, ਜਿਵੇਂ ਮਤਲਬ ਕੋਈ ਇਹੋ ਜਿਹੀ ਮੈਡੀਸਨ ਜਿਹੜੀ ਬਹੁਤ ਘੱਟ ਲੱਗਣ ਵਾਲੀ ਹੈ, ਹੈ ਨਾ, ਅਤੇ ਉਹ ਫਿਰ ਡਾਕਟਰ ਜਿਵੇਂ ਲਿਖਦਾ, ਹਾਲੇ ਉਹ ਵੀ ਅਵੇਲੇਬਲ ਹੋ ਜਾਣਗੀ, ਐਸੀ ਕੋਈ ਦਿੱਕਤ ਨਹੀਂ ਹੈ।
ਪਰ ਸੀਐਮ ਸਾਹਿਬ ਤਾਂ ਕਹਿੰਦੇ ਸੀਗੇ ਕੋਈ ਵੀ ਦਵਾਈ ਬਾਹਰੋਂ ਨਹੀਂ ਲਿਖ ਕੇ ਦਿੱਤੀ ਜਾਊਗੀ, ਸਿਰਫ ਅੰਦਰੋਂ ਹੀ ਦਿੱਤੀ ਜਾਊਗੀ, ਜੇ ਉਹ ਹੈਗੀ ਹੈ ਜਾਂ ਇਹ ਨਹੀਂ ਹੈਗੀ। ਜੇ ਨਹੀਂ ਹੈਗੀ Hospital ਦੇ ਅੰਦਰ ਤਾਂ ਆਪ ਬਾਹਰੋਂ ਲਿਆ ਕੇ ਦਿੱਤੀ ਜਾਊਗੀ, ਪੇਸ਼ੈਂਟਸ ਨੂੰ ਬਾਹਰ ਲੈਣ ਦੇ ਲਈ ਨਹੀਂ ਕਿਹਾ ਜਾਊਗਾ ਇਸ ਤਰ੍ਹਾਂ।
ਹਾਂਜੀ, ਉਹ ਵੀ ਅੰਡਰ ਪ੍ਰੋਸੈਸ ਆ ਜੀ ਕੰਮ ਵੈਸੇ। ਅਤੇ ਵੈਸੇ ਜਾਣੀ ਜਿਹੜਾ ਤਕਰੀਬਨ ਜਿਹੜਾ ਸਟੋਕ ਲੱਗਦਾ ਜੀ ਸਾਡੇ ਕੋਲ ਮੈਡੀਸਨ ਲੱਗਦੀ ਹੈ, ਉਹ ਤਕਰੀਬਨ ਅਵੇਲੇਬਲ ਹੋ ਗਈ ਹੈ ਜੀ। ਹਾਂਜੀ,
ਤੇ ਕਿੰਨੀ ਕੁ ਮੈਡੀਸਨ ਜਿਵੇਂ ਕਹੀਏ, ਜਿਵੇਂ ਛੱਬੀ ਜਨਵਰੀ ਤੋਂ ਬਾਅਦ ਐਲਾਨ ਹੋਇਆ ਸੀ ਕਿ ਦਵਾਈਆਂ ਅੰਦਰੋਂ ਮਿਲਣਗੀਆਂ, ਉਸ ਦੇ ਲਈ ਕਿੰਨੀਆਂ ਕੁ ਦਵਾਈਆਂ ਤੁਹਾਡੇ ਕੋਲ ਆ ਚੁੱਕੀਆਂ ਨੇ, ਚਾਹੇ ਕਿਹੜੀ ਕਿਹੜੀ ਦਵਾਈ ਆ ਚੁੱਕੀ ਹੈ ਤੇ ਕਿੰਨੀਆਂ ਕੁ ਮਾਤਰਾ ਦੇ ਵਿੱਚ ਦਵਾਈ ਆਈ ਆ ਉਸ ਤੋਂ ਬਾਅਦ?
ਕਾਫੀ ਬਲਕ ਦੇ ਵਿੱਚ ਆਈ ਹੈ ਜੀ ਮੈਡੀਸਨ ਇਸ ਵਾਰ। ਪਹਿਲਾਂ ਸ਼ਾਇਦ ਇੰਨੀ ਨਹੀਂ ਸੀ ਸਪਲਾਈ, ਪਰ ਹੁਣ ਕਾਫੀ ਮਾਤਰਾ 'ਚ ਆਈ ਹੈ। ਤਕਰੀਬਨ ਸਾਡੇ ਕੋਲ ਮਹੀਨੇ ਦਾ ਇੱਕ ਦਾ ਸਟੋਕ ਹੈਗਾ। ਉਸ ਤੋਂ ਪਹਿਲਾਂ ਪਹਿਲਾਂ ਫਿਰ ਮਤਲਬ ਮੈਡੀਸਨ ਲਿਆ ਕੇ ਜਿੱਥੋਂ ਸਾਨੂੰ ਅਵੇਲੇਬਲ ਹੁੰਦੀ ਆ ਖਰੜ ਤੋਂ, ਅਤੇ ਉਹ ਹੋ ਜੂਗੀ।
ਤਾਂ ਐਸਐਮਓ ਡਾਕਟਰ ਜਸਦੇਵ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੇ ਇੱਕ ਐਲਾਨ ਕੀਤਾ ਸੀ ਕਿ ਛੱਬੀ ਜਨਵਰੀ ਤੋਂ ਬਾਅਦ ਕੋਈ ਵੀ ਮਰੀਜ਼ ਹਸਪਤਾਲ ਦੇ ਵਿੱਚ ਦਵਾਈ ਲੈਣ ਆਉਂਦਾ ਹੈ ਜਾਂ ਕੋਈ ਚੈੱਕਅਪ ਕਰਾਉਣ ਆਉਂਦਾ ਹੈ, ਉਸ ਨੂੰ ਜਿਹੜੀ ਵੀ ਮੈਡੀਸਨ ਹੈ ਉਹ Hospital ਦੇ ਅੰਦਰੋਂ ਹੀ ਦਿੱਤੀ ਜਾਊਗੀ, ਬਾਹਰ ਦੀ ਦਵਾਈ ਕੋਈ ਵੀ ਲਿਖ ਕੇ ਨਹੀਂ ਦਿੱਤੀ ਜਾਊਗੀ। ਜੇ ਕੋਈ ਨਹੀਂ ਵੀ ਹਸਪਤਾਲ ਦੇ ਵਿੱਚ ਹੈਗੀ ਤਾਂ ਉਹ ਅਵੇਲੇਬਲ ਕਰਵਾ ਕੇ ਦਿੱਤੀ ਜਾਊਗੀ। ਉਸ ਚੀਜ਼ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ ਲੋਕਾਂ ਨੂੰ ਤੇ ਤੁਹਾਡੇ ਕੋਲ ਕਿੰਨਾ ਕੁ ਬਜਟ ਹੈ, ਸਟੋਕ ਸਟੋਕ ਦੇਖ ਸਕਦੇ ਹਾਂ ਬਜਟ ਦੇ ਵਿੱਚ ਕਿੰਨਾ ਕੁ ਸਟੋਕ ਆ ਗਿਆ ਹੋਇਆ ਦਵਾਈਆਂ ਦਾ ਉਸ ਚੀਜ਼ ਤੋਂ ਬਾਅਦ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਹੈਗਾ ਤੁਹਾਨੂੰ ਇਹ ਦੱਸਣਾ ਚਾਹਾਂਗਾ, ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਸਾਹਿਬ, ਉਹਨਾਂ ਨੇ ਛੱਬੀ ਜਨਵਰੀ ਨੂੰ ਬੜਾ ਇੱਕ ਅਹਿਮ ਲੋਕ ਹਿੱਤ ਨੂੰ ਮੁੱਖ ਰੱਖਦੇ ਹੋਏ ਜਿਹੜਾ ਇੱਕ ਸ਼ੁਰੂ ਕੀਤਾ ਆ, ਉਹਦੇ ਵਿੱਚ ਸਾਰੀਆਂ ਜਿਹੜੀਆਂ ਮੈਡੀਸਨਸ ਹੈਗੀਆਂ ਉਹ ਆਪਣੇ ਸਰਕਾਰੀ ਸੰਸਥਾ ਦੇ ਵਿੱਚੋਂ ਹੀ ਜਿਹੜੀਆਂ ਹੈਗੀਆਂ ਆਪਾਂ ਉਪਲਬਧ ਕਰਵਾ ਕੇ ਉਹ ਦੇਣੀਆਂ ਹੈਗੀਆਂ। ਅਤੇ ਅਸੀਂ ਜਿਹੜਾ ਹੈਗਾ ਵੇਅਰ ਹਾਊਸ ਦੇ ਵਿੱਚੋਂ ਆਪਣੀ ਮੈਡੀਸਨ ਜਿਹੜੀਆਂ ਹੈਗੀਆਂ ਉਹ ਅਵੇਲੇਬਲ ਕਰਵਾ ਚੁੱਕੇ ਆ, ਉਹਨਾਂ ਨੇ ਸਾਨੂੰ ਪ੍ਰੋਵਾਈਡ ਕਰਵਾਤੀਆਂ ਅਤੇ ਹੁਣ ਜਿਹੜੀਆਂ ਹੈਗੀਆਂ ਸਾਰੀਆਂ ਦਵਾਈਆਂ ਅਸੀਂ Hospital ਦੇ ਅੰਦਰੋਂ ਹੈਗਾ ਉਹ ਪੇਸ਼ੈਂਟ ਨੂੰ ਦੇ ਰਹੇ ਹਾਂ। ਇਹ ਬੜਾ ਮੈਂ ਇਹ ਵੀ ਦੱਸਣਾ ਚਾਹੁੰਦਾ, ਇਹ ਬਹੁਤ ਵੱਡਾ ਅਸੀਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਅਤੇ ਉਹਨਾਂ ਦਾ ਜਿਹੜਾ ਸਰਕਾਰ ਦਾ ਜੋ ਉਪਰਾਲਾ ਹੈ ਲੋਕ ਹਿੱਤ ਦਾ, ਇਹ ਬਹੁਤ ਵਧੀਆ ਉਪਰਾਲਾ ਹੈਗਾ। ਅਤੇ ਹੁਣ ਪੇਸ਼ੈਂਟ ਨੂੰ ਕੋਈ ਵੀ ਮੈਡੀਸਨ ਜਿਹੜੀ ਹੈਗੀ ਆ ਉਹ ਬਾਹਰੋਂ ਨਹੀਂ, ਈਵਨ ਕਿ ਅਸੀਂ ਅੰਦਰੋਂ ਹੀ ਜਿਹੜੀ ਆ ਅਵੇਲੇਬਲ ਮੈਡੀਸਨ ਦਿੱਤੀ ਜਾਊ।
ਸਰ, ਪਰ ਅਸੀਂ ਨਾ ਕਿਤੇ ਨਾ ਕਿਤੇ ਜਾ ਕੇ ਥੋੜ੍ਹਾ ਜਿਹਾ ਹਜੇ ਵੀ ਕਮੀ ਦਿਖ ਰਹੀ ਹੈ। ਅਸੀਂ ਦੋ ਤਿੰਨ ਪੇਸ਼ੈਂਟਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਜ਼ਿਆਦਾਤਰ ਦਵਾਈਆਂ ਹਜੇ ਵੀ ਬਾਹਰ ਦੀਆਂ ਹੀ ਲਿਖ ਕੇ ਦਿੱਤੀਆਂ ਜਾ ਰਹੀਆਂ।
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਅਤੇ ਉਹ ਮੈਡੀਸਨ ਜਿਹੜੀਆਂ ਆਪਾਂ ਉਪਲਬਧ ਕਰਵਾ ਦਿੱਤੀਆਂ ਸਾਰੀਆਂ, ਅਤੇ ਉਹ ਸਾਰੀਆਂ ਦਵਾਈਆਂ ਅਸੀਂ ਡਾਕਟਰਸ ਨੂੰ ਵੀ ਕਹਿ ਦਿੱਤਾ ਹੈ, ਜੋ ਸਾਡੇ ਡਾਕਟਰਸ ਹੈਗੇ ਨੇ ਉਹਨਾਂ ਨੂੰ ਜਿਹੜਾ ਅਸੀਂ ਜਿਹੜਾ ਇੱਥੋਂ ਦਵਾਈ ਬ- ਬਿਲਕੁਲ ਟੋਟਲੀ ਦਵਾਈ ਇੱਥੋਂ ਅੰਦਰੋਂ ਹੀ ਜਿਹੜਾ ਸਾਡਾ ਅ, ਹੈਗਾ ਉੱਥੋਂ ਦੇ ਰਹੇ।
ਤੇ ਗੱਲ ਕਰੀਏ ਸਰ, ਇੱਕ ਕਸਟ- ਇੱਕ ਪੇਸ਼ੈਂਟਸ ਆਇਆ ਸੀ, ਉਹ ਕਹਿੰਦੇ ਕਿ ਅਸੀਂ ਈ ਸੀ ਜੀ ਕਰਵਾਉਣ ਦੇ ਲਈ ਅੱਜ ਪਹੁੰਚੇ ਸੀ ਹਸਪੀਟਲ। ਉਹਨਾਂ ਦਾ ਇਹ ਕਹਿਣਾ ਕਿ ਸਾਨੂੰ ਅੰਦਰੋਂ ਹਸਪੀਟਲ ਚੋਂ ਕਿਹਾ ਗਿਆ ਕਿ ਅੱਜ ਤਾਂ ਸਟਾਫ ਛੁੱਟੀ ਤੇ ਹੈ, ਤੁਸੀਂ ਕੱਲ੍ਹ ਨੂੰ ਆਇਓ ਈ ਸੀ ਜੀ ਕਰਵਾਉਣ ਦੇ ਲਈ।
ਨਹੀਂ ਨਹੀਂ ਨਹੀਂ, ਅ, ਉਹ ਸਾਡੇ ਅਪੁਆਇੰਟ ਕੀਤੇ ਹੈਗੇ ਨੇ ਹੋਸਪਿਟਲ। ਜੇ ਅਗਰ ਮੰਨ ਲਓ ਕੋਈ ਵੀ ਮੁਲਾਜ਼ਮ ਜਿਹੜਾ ਮੰਨ ਲਓ ਕੋਈ ਸੀ ਐਲ ਐਚ ਜੇ ਛੁੱਟੀ 'ਤੇ ਹੋ ਜਾਂਦਾ ਤਾਂ ਅਸੀਂ ਅ, ਦੂਸਰੇ ਇੰਪਲਾਈਜ਼ ਨੂੰ ਜਿਹੜਾ ਉਸ ਕੰਮ ਵਾਸਤੇ ਅਪੁਆਇੰਟ ਆਪਣੇ ਲੈਵਲ 'ਤੇ ਕਰ ਦਿੰਦੇ ਹੈਗੇ ਹਾਂ, ਤਾਂ ਉਹ ਇੱਦਾਂ ਦੀ ਨਹੀਂ ਹੈਗੀ, ਅਸੀਂ ਅ, ਇੱਥੋਂ ਹੀ ਸਾਰਾ ਪ੍ਰੋਵਾਈਡ।
ਤੇ ਸਰ, ਹਸਪੀਟਲ ਦੇ ਵਿੱਚ ਗੱਲ ਕਰ ਲਈਏ ਡਾਕਟਰਾਂ ਦੀ ਜਾਂ ਸਟਾਫ ਦੀ, ਕਿੰਨੀ ਕੁ ਕਮੀ ਹੈ? ਕੀ ਉਹ ਪੂਰੀ ਹੋ ਚੁੱਕੀ ਹੈ ਹਜੇ ਜਾਂ ਨਹੀਂ ਹਜੇ ਵੀ?
ਹਾਂ, ਨਹੀਂ, ਇਹ ਅਸੀਂ ਤੁਹਾਡੇ ਥੋੜ੍ਹਾ ਜਿਹਾ ਧਿਆਨ 'ਚ ਲਿਆਉਂਦੇ ਹਾਂ। ਅਸੀਂ ਪਹਿਲਾਂ ਵੀ ਜਿਹੜੇ ਹੈਗੇ ਆ ਉੱਚ ਅਧਿਕਾਰੀਆਂ ਨੂੰ ਜਿਹੜਾ ਸੂਚਿਤ ਕੀਤਾ ਹੋਇਆ ਹੈ। ਸਾਡੇ ਜਿਹੜੇ ਹੈਗੇ ਆ ਡਾਕਟਰਸ ਪੋਸਟਾਂ ਦੇ ਅਕੋਰਡਿੰਗ ਸਾਡੇ ਕੁਛ ਡਾਕਟਰਸ ਐਡੀਸ਼ਨਲ ਡਿਊਟੀਆਂ ਹੋਰ ਸੰਸਥਾ ਦੇ ਵਿੱਚ, ਹੋਰ ਹੋਸਪਿਟਲ ਦੇ ਵਿੱਚ ਲਗਾਈਆਂ ਗਈਆਂ। ਉਹਦੇ ਵਿੱਚੋਂ ਜਿਵੇਂ ਮੈਂ ਦੱਸਣਾ ਚਾਹਾਂਗਾ ਵੀ ਇੱਕ ਸਾਡਾ ਇੱਕ ਮੈਡੀਕਲ ਆਫਿਸਰ ਹੈਗਾ, ਉਹ civil hospital ਲੁਧਿਆਣੇ ਡਿਊਟੀ ਕਰ ਰਿਹਾ, ਇੱਕ civil hospital ਸਮਰਾਲੇ ਡਿਊਟੀ ਕਰ ਰਿਹਾ ਅਤੇ ਇੱਕ ਸਾਡਾ ਜਿਹੜਾ ਇੱਕ ਡਾਕਟਰ ਉਹ ਬੋਸਟਲ ਜੇਲ੍ਹ ਦੇ ਵਿੱਚ ਡਿਊਟੀ ਕਰ ਰਿਹਾ। ਅਤੇ ਬਾਕੀ ਜਿੰਨੇ ਡਾਕਟਰ ਸਾਡੇ ਕੋਲ ਉਹਨਾਂ ਤੋਂ ਬਿਨਾਂ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਅਸੀਂ ਜਿਹੜੀਆਂ ਪੰਜਾਬ ਸਰਕਾਰ ਦੀਆਂ ਗਾਈਡਲਾਈਨਸ ਦੇ ਨਾਲ ਬ- ਬਿਹਤਰ ਸਹੂਲਤਾਂ ਜਿਹੜੀਆਂ ਇੱਥੋਂ ਦੇਣ ਦੀ ਕੋਸ਼ਿਸ਼ ਕਰ ਰਹੇ
ਅ, ਕੀ ਲੱਗਦਾ ਹੈ ਕਿ ਉਹ ਵਾਲੀ ਜਿਹੜੀ ਕਮੀ ਹੈ ਡਾਕਟਰ ਸਾਹਿਬ ਦੀ ਜਾਂ ਹੋਰ ਸਟਾਫ ਦੀ, ਉਹ ਪੂਰੀ ਹੋ ਜਾਊਗੀ ਜਲਦ?
ਹਾਂ। ਅਸੀਂ ਬੇਨਤੀ ਕੀਤੀ ਹੋਈ ਹੈ ਸਾਡੇ ਜਿਹੜੇ ਉੱਚ ਅਧਿਕਾਰੀਆਂ ਨੂੰ ਅਤੇ ਉਹ ਅਸੀਂ ਆਸ ਕਰਦੇ ਹਾਂ ਵੀ ਸਾਡੇ ਉੱਚ ਅਧਿਕਾਰੀ ਲੋਕ ਹਿੱਤ ਨੂੰ ਮੁੱਖ ਰੱਖਦੇ ਹੋਏ, ਕਿਉਂਕਿ ਇਹ ਜਿਹੜਾ ਹੈਗਾ ਸੀ ਐਸ ਸੀ ਮਾਛੀਵਾੜਾ ਇੱਕ ਅਰਬਨ ਏਰੀਆ ਹੈਗਾ, ਇਹਦੇ ਵਿੱਚ ਤਕਰੀਬਨ ਇੱਕ ਸੌ ਛੱਬੀ ਪਿੰਡ ਨੇ ਇਹਦੇ, ਪਲੱਸ ਲੋਕਲ ਅਰਬਨ ਸ਼ਹਿਰ ਦੀ ਜਿਹੜੀ ਪਾਪੂਲੇਸ਼ਨ ਟੋਟਲ ਮਿਲਾ ਕੇ, ਈਵਨ ਕਿ ਔਨ the road ਹੈਗਾ ਆ। ਇੱਥੇ ਜਿਹੜਾ ਹੈਗਾ ਕਈ ਵਾਰ ਰੋਡ ਸਾਈਡ ਐਕਸੀਡੈਂਟ ਜਾਂ ਹੋਰ ਇੱਦਾਂ ਦੀਆਂ ਜਿਹੜੀਆਂ ਉਹ ਦੀ ਲੋੜ ਹੁੰਦੀ ਹੈ ਹੈਗੀ ਆ ਡਾਕਟਰਸ ਦੀ ਅਤੇ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ ਹਸਪੀਟਲ ਦੇ ਵਿੱਚ ਜਿਹੜੇ ਪੇਸ਼ੈਂਟ ਹੈ ਸਰਕਾਰੀ ਹਸਪਤਾਲ ਦੇ ਵਿੱਚ ਅ, ਦਵਾਈ ਲੈਣ ਦੇ ਲਈ ਆਏ ਹੋਏ ਸੀ ਜਾਂ ਕੋਈ ਈ ਸੀ ਜੀ ਵਗੈਰਾ ਕਰਵਾਉਣ ਦੇ ਲਈ ਆਏ ਸੀ, ਪਰ ਲੋਕਾਂ ਦਾ ਜ਼ਿਆਦਾਤਰ ਇਹੀ ਕਹਿਣਾ ਹੈ ਕਿ ਜਿਹੜੀਆਂ ਸਾਨੂੰ ਦਵਾਈਆਂ ਨੇ ਉਹ ਬਾਹਰ ਦੀਆਂ ਹੀ ਲਿਖ ਕੇ ਦਿੱਤੀਆਂ ਜਾ ਰਹੀਆਂ ਨੇ, ਸਾਨੂੰ ਅੰਦਰੋਂ ਇੱਕ ਤੋਂ ਹੀ ਇੱਕ ਜਾਂ ਦੋ ਦਵਾਈਆਂ ਨੇ ਜਿਹੜੀਆਂ ਉਹ ਜ਼ਰੂਰ ਮਿਲੀਆਂ ਨੇ। ਪਰ ਇੱਕ ਪੇਸ਼ੈਂਟ ਦਾ ਇਹ ਕਹਿਣਾ ਸੀ ਕਿ ਸਾਨੂੰ ਜਿਹੜੀ ਵੀ ਦਵਾਈ ਲਿਖੀ ਹੈ ਉਹ ਸਾਰੀ ਬਾਹਰ ਦੀ ਉਹ ਲਿਖੀ ਗਈ ਹੈ, ਹਸਪਤਾਲ ਦੇ ਵਿੱਚੋਂ ਕੋਈ ਵੀ ਦਵਾਈ ਸਾਨੂੰ ਨਹੀਂ ਮਿਲੀ। ਪਰ ਜੇ ਹਸਪਤਾਲ ਦੀ ਗੱਲ ਕਰੀਏ ਤਾਂ ਐਸਐਮਓ ਸਾਹਿਬ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਕੋਈ ਵੀ ਅਜਿਹੀ ਦਵਾਈ ਨਹੀਂ ਹੈਗੀ ਜਿਹੜੀ ਬਾਹਰੋਂ ਲੈ ਕੇ ਦੇਣੀ ਪਵੇ, ਸਾਡੇ ਹਸਪਤਾਲ ਦੇ ਵਿੱਚ ਸਾਰੀ ਦਵਾਈ ਅਵੇਲੇਬਲ ਹੈ, ਅਸੀਂ ਹਸਪਤਾਲ ਦੇ ਵਿੱਚੋਂ ਹੀ ਦਵਾਈ ਦੇ ਰਹੇ ਹਾਂ। ਪਰ ਲੋਕਾਂ ਦਾ ਇਹ ਕਹਿਣਾ ਹੈ ਕਿ ਹੁਣ ਲੋਕ ਝੂਠ ਬੋਲਦੇ ਨੇ ਜਾਂ ਹਸਪਤਾਲ ਦਾ ਜਿਹੜਾ ਸਟਾਫ ਹੈ ਉਹ ਝੂਠ ਬੋਲਦਾ ਹੈ। ਦੇਖਣਾ ਇਹ ਹੋਵੇਗਾ ਕਿ ਮੁੱਖ ਮੰਤਰੀ ਸਾਹਿਬ ਨੇ ਤਾਂ ਜ਼ਰੂਰ ਕਿਹਾ ਸੀ ਕਿ ਛੱਬੀ ਜਨਵਰੀ ਤੋਂ ਬਾਅਦ ਹਸਪਤਾਲ ਦੇ ਵਿੱਚੋਂ ਹੀ ਸਾਰੀ ਦਵਾਈ ਹੈ ਜਿਹੜੀ ਮਰੀਜ਼ਾਂ ਨੂੰ ਉਹ ਮੁਹੱਈਆ ਕਰਵਾਈ ਜਾਊਗੀ, ਪਰ ਕਿਤੇ ਨਾ ਕਿਤੇ ਜਾ ਕੇ ਇਹ ਦਾਅਵੇ ਹਜੇ ਵੀ ਖੋਖਲੇ ਨਜ਼ਰ ਆ ਰਹੇ ਨੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ।
ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।